ਇਹ ਵੀ ਸਰਕਾਰੀ ਸਕੂਲ ਪੜ੍ਹਦੀ ਹੈ? ਇਹ ਪ੍ਰਾਈਵੇਟ ਹੈ ਨਾ? ਨਹੀਂ, ਇਹ ਪ੍ਰਾਈਵੇਟ ਸਕੂਲ ਦੀ ਹੈ, ਆਪਾਂ ਪ੍ਰਾਈਵੇਟ ਸਕੂਲ ਨਹੀਂ ਪ੍ਰਮੋਟ ਕਰਨਾ। ਸਰਕਾਰੀ ਸਕੂਲ ਦਾ ਬੱਚਾ ਦੇ ਜੂਗੀ ਇੰਗਲਿਸ਼ ਦੀ ਲਿਖਾਈ ਵਧੀਆ ਹੋਵੇ।
ਜਸ਼ਨ ਕੱਢ ਪੁੱਤ।
ਬੇਟਾ, ਤੇਰੀ ਪ੍ਰਾਈਵੇਟ ਸਕੂਲ ਕਰਕੇ ਬਹੁਤ ਅੱਛੀ ਹੈ। ਸਰਕਾਰੀ ਸਕੂਲ ਇੰਗਲਿਸ਼ ਦੀ ਕਿਤਾਬ ਦੇਊਗੀ।
ਜਸ਼ਨ ਕੱਢੋ ਕਾਪੀ ਪੁੱਤ।
ਇਹ ਸਰਕਾਰੀ ਸਕੂਲ ਪੜ੍ਹਦੀ ਬੱਚੀ? ਸਰਕਾਰੀ ਚ ਹੈ? ਆ ਦਿਖਾ ਵੀ ਸਰਕਾਰੀ ਸਕੂਲ ਦੀ ਇੰਗਲਿਸ਼। ਅੱਛਾ, ਤੁਹਾਡੇ ਚੋਂ ਕੈਨੇਡਾ ਅਮਰੀਕਾ ਕਿਹਨੇ ਜਾਣਾ ਹੈ? ਬਈ ਇਹ ਵੀਡੀਓ ਬਣਾਇਆ ਨਾ। ਉਹ ਕੈਨੇਡਾ ਅਮਰੀਕਾ ਕਿਸੇ ਨੇ ਵੀ ਜਾਣਾ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਇੱਥੇ ਹੀ ਪੜੋਗੇ ਸਾਰੇ?
ਹਾਂਜੀ।
ਪੂਰੀ ਸੈੱਟ ਹੋਵੋਗੇ?
ਹਾਂਜੀ।
ਕੀ ਬਾਤ, ਇਹਦਾ ਜ਼ਮੀਨ ਸਿਰਾ ਕਰਤਾ ਤੁਸੀਂ ਤਾਂ।
ਬਾਹਰ ਕਿਤੇ ਨਹੀਂ
ਬੇਟਾ, ਬਾਹਰ ਨੂੰ ਕੁਝ ਵੀ ਨਹੀਂ ਰੱਖਿਆ ਕਿਤੇ ਵੀ, ਹਨਾ? ਆਪਦਾ ਪੜ੍ਹੋ ਲਿਖੋ। ਜਿਵੇਂ ਦੇਖੋ ਇਹਨੇ ਕਿਹਾ ਬੇਟੀ ਨੇ ਨਾ ਵੀ ਮੈਂ ਡਾਕਟਰ ਬਣਨਾ, ਹਨਾ? ਅੱਜ ਦੀ ਆਪਣੀ ਜ਼ਿੰਦਗੀ 'ਚ ਇੱਕ ਟਾਰਗੇਟ ਲਓ ਵੀ ਤੁਸੀਂ ਕੀ ਬਣਨਾ। ਜੇ ਟਾਰਗੇਟ ਲਓਗੇ, ਜ਼ਿੰਦਗੀ ਫੇਰ ਕਾਮਯਾਬ ਹੋਵੋਗੇ। ਫੌਜੀ ਕਿਹਨੇ ਬਣਨਾ? Army man. Very, ਤਾਂ ਹੀ ਪਤਾ ਆਰਮੀ ਹੋਣਾ ਭਰਤੀ। ਵੈਰੀ ਗੁੱਡ, ਹੱਥ ਖੜਾ ਕਰ ਦੇ ਦੱਬ ਕੇ। ਵੈਰੀ।
ਇਹ ਬਹੁਤ ਸੋਹਣੀ ਕਬੱਡੀ ਵਗੈਰਾ ਬਹੁਤ ਵਧੀਆ ਖੇਡਦੀ ਹੈ।
ਇਹ ਕੁੜੀ
ਇਹਨੂੰ ਹੁਣ ਐਤਵਾਰ ਨੂੰ ਮੈਂ ਇਹਨਾਂ ਦਾ ਦਿਨ ਰੱਖਿਆ ਹੋਇਆ ਵੀ ਖੇਡਾਂ ਦਾ। ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਸਾਨੂੰ ਬਾਬਾ ਜੀ ਨੇ ਦਿਨ ਦਿੱਤਾ ਹੋਇਆ ਵੀ ਘਰ ਦੀ ਸੇਵਾ ਕਰਕੇ ਆਉਣੀ, ਸਾਰੇ ਦਿਨ
ਉਹ ਵੀ ਕੋਈ ਆਰਮੀ ਜਾਏ
ਸੰਡੇ ਤਾਂ ਇਹਨਾਂ ਦੇ ਜਾਂ ਯੋਗਾ ਵਗੈਰਾ ਜਾਂ ਖੇਡਾਂ ਹੀ ਹੁੰਦੀਆਂ।
ਲੈ ਬੇਟਾ ਦੇ ਬੁੱਕਾਂ। ਤੇ ਮਾਸਟਰ ਕਿਹਨੇ ਕਿਹਨੇ ਲੱਗਣਾ? ਤਿੰਨ ਜਾਣੇ ਲੱਗਣਗੇ ਮਾਸਟਰ। ਤੁਸੀਂ ਫਿਰ ਫ੍ਰੀ ਪੜਾਇਆ ਕਰੋਗੇ ਪੱਕਾ?
ਹਾਂਜੀ।
ਤੇ ਹੋਰ ਆਪਾਂ ਨਰਸ ਕਿਹਨੇ ਬਣਨਾ? ਨਰਸ, ਡਾਕਟਰ, ਟੀਕੇ ਲਾਉਣ ਵਾਲਾ ਨਾ, ਉਹ ਮੋਟੇ ਕਿਤੇ ਨਾ। ਤੈਂ ਕੀ ਬਣਨਾ ਮੋਟੇ ਹੋਏ?
ਇਹ ਤਾਂ ਬਾਹਰ ਹੀ ਜਾਊ।
ਤੂੰ ਪੁਲਿਸ ਦੇ ਖਾਣੇ ਨੇ ਕੀ ਬਣਨਾ ਹੈ? ਹੈਂ? Army officer. ਠੀਕ।
ਆਰਮੀ ਚ।
ਇਹ ਫਿਰ ਆਪਾਂ ਇਹਨਾਂ ਰਜਿਸਟਰ ਵਗੈਰਾ ਲੱਗਿਆ ਨਾ, ਬਿਜਲੀ ਹਾਈ ਲੱਗਦੀ ਇਹਨਾਂ ਦੀ।
ਆ ਹੁਣ ਨਵਾਂ ਸੈਸ਼ਨ ਅਪ੍ਰੈਲ ਤੋਂ ਸ਼ੁਰੂ ਹੋਇਆ।
ਇਹਦੀ ਬਣਾ ਦੇ। ਇਹ ਬੱਚੇ ਜਿਨ੍ਹਾਂ ਦੇ ਨਾਂ ਲਿਖੇ ਨੇ, ਸਾਰੇ ਸਾਰੇ ਹੁੰਦੇ ਨੇ ਇਹ?
ਹਾਂਜੀ।
ਆਹ ਫੜੀ ਪੁੱਤ, ਚਲੋ ਤਾਂ ਕੋਈ ਗੱਲ ਨਹੀਂ, ਘੱਟ ਵੱਧ ਨਹੀਂ। ਆਹ ਦੇਖੋ ਵੀ ਬਕਾਇਦਾ ਹਾਜ਼ਰੀ ਲਿਸਟ ਵੀ ਲੱਗਿਆ ਹੋਇਆ ਨਾ। ਬਣਾਇਆ ਵੀ ਬਹੁਤ ਸੋਹਣਾ ਅੱਜ ਕੱਲ੍ਹ। ਆ ਗਏ ਬਾਈ ਤੁਸੀਂ? ਆ ਸਾਹਮਣੇ ਦੇਖੋ ਗੱਡੀ ਖੜੀ ਸੜਕ ਤੇ 50 55, ਦੇਖੋ, ਦਿਖਦੀ ਹੈ ਤੁਹਾਨੂੰ? ਹਾਂ, ਸਵਿਫਟ ਖੜੀ ਆ ਬਾਈ। ਆਹ ਸਕੂਲ ਦਾ ਗੇਟ ਹੈ ਨਾਲੇ। ਆ ਜਾਓ ਇੱਥੇ, ਆ ਜਾਓ ਗੇਟ ਆ ਜਾਓ। ਕੂਲਰ ਵਾਲਾ ਆ ਗਿਆ ਜਾ। ਆ ਖੋਲ੍ਹਣੀ ਪਏਗਾ ਗੇਟ ਆ। ਵੀਡੀਓ ਹੀ ਬਣਾਉਣੀ ਆ। ਕੀ ਕਰਨਾ ਤੁਸੀਂ ਸਾਰਿਆਂ ਨੇ? ਕੀ ਕਰਨਾ ਸਾਰਿਆਂ ਨੇ? ਕਲੈਪਿੰਗ, ਤਾੜੀਆਂ। ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਮੈਂ ਤੁਹਾਡਾ ਆਪਣਾ jagwinder singh ਪੀਪੀ, ਸੰਗਰੂਰ ਜ਼ਿਲ੍ਹੇ ਦਾ ਪੇਧਨੀ ਪਿੰਡ ਹੈ। ਇੱਥੋਂ ਦੇ ਇੱਕ ਮੈਡਮ ਨੇ ਖੜੇ ਨੇ, ਨਾਲ ਇਹਨਾਂ ਦੇ ਹਸਬੈਂਡ ਨੇ, ਉਹ ਵੀ ਇਹਨਾਂ ਦੀ ਜਿਹੜੀ ਪੂਰੀ ਸਪੋਰਟ ਕਰਦੇ ਨੇ। ਇਹ ਫ੍ਰੀ ਬੱਚਿਆਂ ਨੂੰ ਪੜ੍ਹਾ ਰਹੇ ਨੇ ਬਿਲਕੁਲ। ਜਦੋਂ ਬੱਚੇ ਪੜ੍ਹ ਕੇ ਆ ਜਾਂਦੇ ਨੇ, ਕੋਈ ਪ੍ਰਾਈਵੇਟ ਸਕੂਲ 'ਚ ਪੜ੍ਹਦਾ, ਕੋਈ ਸਰਕਾਰੀ ਸਕੂਲ 'ਚ ਪੜ੍ਹਦਾ, ਕੋਈ ਕਿਸੇ ਅਕੈਡਮੀ 'ਚ ਪੜ੍ਹਦਾ, ਪਰ ਇਹ ਉਹਨਾਂ ਤੋਂ ਕੋਈ ਵੀ ਪੈਸਾ ਨਹੀਂ ਲੈ ਰਹੇ। ਕੰਟਰੋਵਰਸੀ ਜਿਹੜੀ ਕੰਟਰੋਵਰਸੀ ਹੁੰਦੀ ਹੈ ਸਾਡੇ ਨਾ ਜ਼ਿੰਦਗੀ 'ਚ ਚੱਲਦੀ ਰਹਿੰਦੀ ਹੁੰਦੀ ਹੈ। ਕੋਈ ਬੰਦਾ ਚੰਗਾ ਕਰੇ, ਮਾੜਾ ਕਰੇ, ਇਹਨੂੰ ਅਸੀਂ ਲੜ ਨਹੀਂ ਸਕਦੇ, ਇਹ ਚੀਜ਼ਾਂ ਨੂੰ ਅਸੀਂ ਜਿੱਤ ਨਹੀਂ ਸਕਦੇ। ਇਹਨਾਂ ਨੇ ਮੈਨੂੰ ਹੁਣ ਦੱਸਿਆ, ਜਦੋਂ ਪਹਿਲਾਂ ਗੱਲ ਚੱਲ ਰਹੀ ਸੀਗੀ, ਕਹਿੰਦੇ ਵੀ ਮੇਰਾ ਪੁਲਿਸ 'ਚ ਭਰਤੀ ਹੋਣ ਦਾ ਜਿਹੜਾ ਸੁਪਨਾ ਸੀਗਾ, ਪਰ ਮੈਂ ਲੌਂਗ ਜੰਪ ਦੇ ਵਿੱਚੋਂ ਫੌਲ ਕਰ ਜਾਂਦੀ ਸੀਗੀ, ਹਨਾ, ਲੌਂਗ ਜੰਪ ਦੇ ਵਿੱਚ ਮੇਰਾ ਫੌਲ ਹੋ ਜਾਂਦਾ ਸੀ। ਪਰ ਜਦੋਂ ਸਾਡਾ ਇੱਕ ਮੁੰਡਾ ਵੀਰ ਗੁਰਪ੍ਰੀਤ ਲਹਿਰੇ ਤੋਂ ਐਜੂਐਸ ਗਰੁੱਪ ਬਣਿਆ, ਉਹਨਾਂ ਨੇ ਕੋਈ ਪੋਸਟ ਪਾਈ, ਮੈਂ ਸੰਪਰਕ ਕੀਤਾ, ਤਾਂ ਅੱਜ ਇਹਨਾਂ ਨੂੰ ਇੱਕ ਕੂਲਰ ਦੀ ਲੋੜ ਸੀਗੀ। ਦੇਖੋ, ਇਹ ਇੱਕ ਜਿਹੜਾ ਪਿੱਪਲ ਬਣਿਆ, ਪੰਜਾਬੀ 'ਚ ਆਪਾਂ ਪਿੰਡਾਂ ਪਿੱਪਲ ਹੀ ਕਹਿੰਦੇ ਨੇ ਜਾਂ ਬਰੋਟਾ ਕਹਿ ਦਿੰਦੇ ਹਾਂ ਨਾ, ਵੀ ਇੱਥੇ ਬਹਿ ਕੇ ਪੜ੍ਹਾਉਂਦੇ ਨੇ ਇਹ। ਜਿਹੜਾ ਇਹਨਾਂ ਦਾ ਘਰ ਹੈ, ਪਹਿਲਾਂ ਉੱਥੇ ਪੜ੍ਹਾਉਂਦੇ ਸੀ, ਪਰ ਉਹਦੇ ਉੱਪਰ ਜਿਹੜੀਆਂ ਚਾਦਰਾਂ ਪਈਆਂ ਹੋਈਆਂ ਨੇ, ਉਹ ਜਿਹੜੀਆਂ ਚਾਦਰਾਂ ਨੇ ਬਹੁਤ ਤਪਦੀਆਂ ਨੇ ਗਰਮੀ ਵਿੱਚ। ਮੈਂ ਦਾਨੀ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਹ 12 ਬਾਈ 12 ਦਾ ਕਮਰਾ ਹੈ, ਕਿਉਂਕਿ ਰੱਬ ਨਾ ਕਰੇ ਕਈ ਵਾਰ ਮੀਂਹ ਕਣੀ ਹਨੇਰੀ ਆ ਜੇ ਹਨਾ, ਤਾਂ ਔਖਾ ਹੋ ਜਾਂਦਾ ਹੈ ਇਹ ਚੀਜ਼ ਦਾ। ਆਪਾਂ ਕਰਨਾ ਕੀ ਹੈ? ਦੇਖੋ, ਕੂਲਰ ਦਾਨੀ ਵੀਰਾਂ ਨੇ ਜਿਹੜਾ ਭੇਜਤਾ, ਕਿਸੇ ਵੀਰ ਨੇ 4500 ਦਿੱਤਾ, ਕਿਸੇ ਨੇ 500, ਕਿਸੇ ਨੇ 1000, ਕਿਸੇ ਨੇ 1200। ਕੂਲਰ ਦੀ ਜਿੰਨੀ ਅਮਾਉਂਟ ਸੀ ਉਹ ਸਾਡੇ ਕੋਲੇ ਪੂਰੀ ਹੋ ਗਈ ਆ। 1000 1200 ਘਟਦਾ ਕੋਈ ਗੱਲ ਨਹੀਂ, ਉਹ ਵੀ ਸਾਡੇ ਕੋਲੇ ਪੂਰਾ ਹੋ ਜਾਊਗਾ। ਪਰ ਗੱਲ ਇਹ ਹੈ ਵੀ ਜਦੋਂ ਕੋਈ ਕੰਮ ਬੰਦਾ ਕਰਦਾ ਹੈ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ। ਜੇਕਰ ਤੁਸੀਂ ਘਬਰਾ ਕੇ ਡਰ ਗਏ ਵੀ ਸਾਡੀਆਂ ਲੱਤਾਂ ਖਿੱਚਣੀਆਂ ਕਿਸੇ ਨੇ, ਤਾਂ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੋ ਸਕਦੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਫ੍ਰੀ ਦੇ ਵਿੱਚ ਪੜ੍ਹਾਉਣਾ, ਰੋਜ਼ ਐਨਰਜੀ ਵੇਸਟ ਕਰਨੀ, ਉਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ।
ਉਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ। ਦਾਨੀ ਭਰਾਵਾਂ ਨੂੰ, ਪਿੰਡ ਵਾਲੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਗੁੱਸਾ ਗਿੱਲਾ ਹੁੰਦਾ ਹੈ, ਤਾਂ ਬਾਈ ਉਹ ਸਾਡੇ ਨਾਲ ਤੁਸੀਂ ਕੱਢ ਲਿਓ। ਇਹ ਦੱਸ ਰਹੇ ਪਹਿਲਾਂ ਵੀ ਉਹ ਜਦੋਂ ਕੋਈ ਚੀਜ਼ ਲੈ ਕੇ ਆਉਂਦੇ, ਕਹਿੰਦੇ ਸਰਕਾਰ ਭੇਜਦੇ ਨਾ। ਸਰਕਾਰ ਦੇਖੋ, ਸਰਕਾਰ ਉੱਥੇ ਚੀਜ਼ ਭੇਜਦੀ ਹੈ, ਜਿਵੇਂ ਬੇਟਾ ਚੁੱਪ ਹੋਏ, ਜਿਵੇਂ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉੱਥੋਂ ਲੈ ਕੇ ਕੁਝ ਕੰਡੀਸ਼ਨਾਂ ਹੁੰਦੀਆਂ ਸਰਕਾਰ ਦੀਆਂ ਵੀ ਇੰਨੀ ਤੋਂ ਲੈ ਕੇ ਇੰਨੀ ਕਲਾਸ ਤੱਕ ਆਹ ਚੀਜ਼ਾਂ ਜਿਹੜੀਆਂ ਫ੍ਰੀ ਮਿਲਦੀਆਂ, ਉਹ ਸਕੂਲ 'ਚ ਮਿਲਦੀਆਂ ਨੇ, ਨਾ ਕਿ ਬਲਕਿ ਕਿਸੇ ਸੰਸਥਾ ਵਿੱਚ ਸਰਕਾਰ ਕੋਈ ਚੀਜ਼ ਭੇਜਦੀ ਹੈ। ਉਹ ਸਮਾਜ ਸੇਵੀ ਸੰਸਥਾਵਾਂ ਬਣੀਆਂ ਹੋਈਆਂ ਨੇ, ਬਹੁਤ ਲੈਵਲ ਤੇ, ਵੱਡੇ ਲੈਵਲ ਤੇ ਬਣੀਆਂ ਹੋਈਆਂ ਨੇ। ਉਹ ਫਿਰ ਕਿਵੇਂ ਨਾ ਕਿਵੇਂ ਕਿਸੇ ਨਾ ਕਿਸੇ ਕੋਲੇ ਵੀਡੀਓ ਪਹੁੰਚ ਜਾਂਦੀ ਹੈ। ਜਿਵੇਂ ਹੁਣ ਸਾਡੇ ਕੋਲੇ ਵੀਡੀਓ ਪਹੁੰਚੀ, ਅਸੀਂ ਪੋਸਟ ਲਿਖ ਕੇ ਪਾਈ, ਵਿੱਚ ਦੋ ਚਾਰ ਦੇ ਨੈਗੇਟਿਵ ਕਮੈਂਟ ਵੀ ਸੀਗੇ, ਕੋਈ ਗੱਲ ਨਹੀਂ, ਕਿਉਂਕਿ ਜੇ ਨੈਗੇਟਿਵ ਕਮੈਂਟ ਨਾ ਹੋਣ, ਜ਼ਿੰਦਗੀ 'ਚ ਨੈਗੇਟਿਵਿਟੀ ਨਾ ਹੋਵੇ, ਤਾਂ ਤੁਸੀਂ ਅੱਗੇ ਨਹੀਂ ਵਧ ਸਕਦੇ। ਤੇ ਕੂਲਰ ਤੁਹਾਨੂੰ ਦਿਖਾਤਾ ਸੀ, ਕੂਲਰ ਭੇਜਤਾ। ਬਾਕੀ ਦਾਨੀ ਵੀਰਾਂ ਨੂੰ ਬੇਨਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਨੂੰ ਜਿਹੜਾ ਇਹਨਾਂ ਦੇ ਘਰੇ ਆ, ਇਹਨਾਂ ਦਾ ਆਪਦਾ ਘਰ ਹੀ ਹੈ, ਮੀਆਂ ਬੀਬੀ ਰਹਿੰਦੇ ਨੇ, ਦੋ ਬੱਚੇ ਨੇ, ਬਾਕੀ ਪਰਿਵਾਰ ਵੱਖਰਾ ਰਹਿੰਦਾ ਹੈ। ਚਲੋ ਜਦੋਂ ਫ੍ਰੀ ਦੇ ਵਿੱਚ ਪੜ੍ਹਾਉਂਦੇ ਆ, ਜੇ ਅਸੀਂ ਸਾਰੇ ਰਲ ਕੇ ਇਹਨਾਂ ਦੇ ਘਰ ਦੇ ਵਿੱਚ ਛੱਤ ਪਵਾ ਦਈਏ ਤਾਂ ਇੱਕ ਬਹੁਤ ਵੱਡੀ ਗੱਲ ਬਣ ਜੂਗੀ, ਕਿਉਂਕਿ ਕਈ ਵਾਰ ਮੀਂਹ ਕਣੀ ਆ ਜੇ ਤਾਂ ਉੱਥੇ ਪ੍ਰੋਬਲਮ ਪੈ ਸਕਦੀ ਹੈ। ਸਰਕਾਰੀ ਸਕੂਲ ਦੇ ਬੱਚੇ ਨੇ, ਵਿੱਚ ਪ੍ਰਾਈਵੇਟ ਸਕੂਲ ਦੇ ਬੱਚੇ ਨੇ। ਸਰਕਾਰੀ ਸਕੂਲਾਂ 'ਚ ਪੜ੍ਹਾਈ ਵਧੀਆ ਹੁੰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਸ ਤੋਂ ਬਾਅਦ ਇਹ ਮੈਡਮ ਇੱਥੇ ਪੜ੍ਹਾਉਂਦੇ ਨੇ। ਬਹੁਤ ਲੋਕ ਬਹੁਤ ਗੱਲਾਂ ਕਰਦੇ ਹੁੰਦੇ ਨੇ, ਉਹ ਚੱਲਦਾ ਰਹਿਣਾ ਹੁੰਦਾ। ਸ਼ਾਇਦ ਇਹਨਾਂ ਦੇ ਮਨ 'ਚ ਵੀ ਕਦੇ ਕਦੇ ਇਹ ਗੱਲ ਆਉਂਦੀ ਹੋਣੀ ਵੀ ਛੱਡ ਪਰਾਂ, ਕਿੱਥੇ ਸਿਆਪਾ ਖੜਾ ਕਰਿਆ ਨਾ, ਪਰ ਨਹੀਂ, ਇਹਦੇ ਹਸਬੈਂਡ ਨੇ ਇਹਦਾ ਪੂਰਾ ਸਾਥ ਦਿੱਤਾ ਹੈ ਵੀ ਤੂੰ ਪੜ੍ਹਾਉਂਦੀ ਰਹਿ, ਕੰਮ ਕਰਦੀ ਰਹਿ, ਜਿਹਨੇ ਕੋਈ ਬੋਲਣਾ ਬੋਲੀ ਜਾਣ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜੇਕਰ ਬਾਈ ਕਿਸੇ ਨੇ ਵੀ ਸਪੋਰਟ ਕਰਨੀ ਹੋਵੇ, ਤੁਸੀਂ ਸਾਡੇ ਤੋਂ ਸਿੱਧਾ ਇਹਨਾਂ ਦਾ ਨੰਬਰ ਲੈ ਕੇ ਡਾਇਰੈਕਟ ਤੁਸੀਂ ਮਦਦ ਕਰ ਸਕਦੇ ਹੋ। ਮੇਰਾ ਨੰਬਰ ਤੁਸੀਂ ਨੋਟ ਕਰ ਲਓ, 9417442324 ਹੈ। ਮੈਨੂੰ ਫੋਨ ਕਰਕੇ ਮੇਰੇ ਤੋਂ ਨੰਬਰ ਲੈ ਲਿਓ। ਕਿਸੇ ਵੀ ਵੀਰ ਭੈਣ ਭਾਈ ਨੇ ਇਹਨਾਂ ਨਾਲ ਸੇਵਾ ਕਰਨੀ ਹੈ, ਕਿਉਂਕਿ ਬੱਚੇ ਸਾਰੇ ਉਹਨਾਂ ਘਰਾਂ ਦੇ ਨੇ, ਲੋੜਵੰਦ ਘਰਾਂ ਦੇ ਨੇ। ਉਰੇ ਵੱਡੇ ਧਨਾਢਾਂ ਦੇ ਜਾਂ ਵੱਡੇ ਕਿਸੇ ਸ਼ਾਹੂਕਾਰਾਂ ਦੇ ਬੱਚੇ ਨਹੀਂਗੇ, ਉਰੇ ਸਿਰਫ ਉਹ ਬੱਚੇ ਨੇ ਜਿਹੜੇ ਬੱਚੇ ਲੋੜਵੰਦ ਨੇ। ਹੁਣ ਮੈਂ ਬੱਚਿਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਬੱਚਿਆਂ ਵਾਸਤੇ ਕੂਲਰ ਆਇਆ ਹੈ, ਇੱਕ ਵਾਰੀ ਆਪਦੇ ਨਾਂ ਤੇ ਤੇ ਮੈਡਮ ਦੇ ਨਾਂ ਤੇ ਤਾੜੀ ਜ਼ਰੂਰ ਲਾ ਦਿਓ ਵੀ ਇਹ ਚੰਗਾ ਕੰਮ ਕਰ ਰਹੇ ਨੇ ਤੇ ਵਧੀਆ ਕੰਮ ਕਰ ਰਹੇ ਨੇ। ਬਾਕੀ ਬਾਈ ਵੀਡੀਓ ਨੂੰ ਲਾਈਕ, ਕਮੈਂਟ, ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਜੇ ਕਿਤੇ ਕੋਈ ਕਮੀ ਪੇਸ਼ੀ ਹੋਵੇ ਅਸੀਂ ਪੂਰੀ ਕਰਾਂਗੇ, ਪਰ ਕੰਟਰੋਵਰਸੀ ਜਿਹੜੀ ਕਰਨੀ ਹੈ ਉਹਦੇ ਤੇ ਘੱਟ ਧਿਆਨ ਦਿਆ ਕਰੋ, ਕਿਉਂਕਿ ਜ਼ਿੰਦਗੀ 'ਚ ਜੇ ਦੇਣਾ ਤਾਂ ਕਿਸੇ ਦਾ ਸਾਥ ਦਿਓ, ਠੀਕ ਹੈ। ਲੱਤਾਂ ਖਿੱਚਣ ਵਾਲੇ ਤਾਂ ਆਪਣੇ ਨਾਲ ਹੀ ਰਹਿੰਦੇ ਨੇ 24 ਘੰਟੇ, ਪਰ ਜਿਵੇਂ ਮੈਡਮ ਕੰਮ ਕਰ ਰਹੇ ਨੇ ਫ੍ਰੀ ਆਫ ਕਾਸਟ, ਕੋਈ ਕਹਿੰਦਾ ਵੀ 2-2.5 ਲੱਖ ਕਮਾਉਂਦੀ, ਜੇ 2-2.5 ਲੱਖ ਕਮਾਉਂਦੀ ਹੋਵੇ ਹੈਂ, ਫਿਰ ਆ ਬਰੋਟੇ ਥੱਲੇ ਬੈਠਣ ਦੀ ਕੀ ਲੋੜ ਹੈ? ਆਪਦੇ ਘਰੇ ਬੈਠ ਕੇ ਪੜ੍ਹਾਉਂਦੀ, ਹੁਣ ਛੱਤ ਪਾ ਲੈਂਦੀ। ਛੱਤ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਜੀ, ਪ੍ਰਵਾਨ ਕਰਿਓ। ਬਾਕੀ ਇੱਕ ਵਾਰੀ ਉਹਨਾਂ ਸਾਰੇ ਦਾਨੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕੂਲਰ ਲਈ ਪੈਸੇ ਭੇਜੇ, ਡੋਨੇਸ਼ਨ ਭੇਜੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਵੀਰ ਜਿਉਂਦੇ ਵੱਸਦੇ ਰਹਿਣ, ਉਹਨਾਂ ਦੇ ਪਰਿਵਾਰ ਚੜ੍ਹਦੀ ਕਲਾ ਵਿੱਚ ਰਹਿਣ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ, ਪ੍ਰਵਾਨ ਕਰਿਓ ਜੀ। ਰੱਬ ਰਾਖਾ।
ਇੱਕ ਮਿੰਟ, ਉੱਧਰ ਪਰਲੇ ਪਾਸੇ ਟੇਬਲ ਦੇ ਪਰਲੇ ਪਾਸੇ ਕਰ ਲਓ। ਲੈ, ਇਹ ਤਾਰ ਥੋੜੀ ਲੰਬੀ ਪਊਗੀ ਨਾਲ ਨਾ ਇਹ ਨਾ ਇਹ ਤਾਂ ਉੱਤੇ ਜੁੜ ਕੇ ਉਹ ਕਰਕੇ ਲਾ ਕੇ ਉੱਤੇ ਸਿੱਧੀ ਤਾਰ ਪੈ ਗਈ।
ਕੋਈ ਡਾਕਟਰ ਤੋਂ ਚਾਬੀ ਵਗੈਰਾ ਲੈ ਲਾਂਗੇ ਜੀ।
ਹਾਂ, ਚਾਬੀ ਵਗੈਰਾ ਲੈ ਲਿਓ ਜੀ। ਪੜ੍ਹਨਾ ਬੱਚਿਓ ਪੂਰਾ ਐਂ ਖਿੱਚ ਕੇ ਦੱਬ ਕੇ, ਠੀਕ ਹੈ? ਹਮੇਸ਼ਾ ਜ਼ਿੰਦਗੀ 'ਚ ਕੀ ਰਹਿਣਾ? ਪੋਜ਼ਿਟਿਵ ਆ, ਹਾਂ ਪੱਕੀ ਸੋਚਣਾ ਹੈ। ਇੱਕ ਕਾਪੀ ਲਾ ਲਓ ਵੱਖਰੀ, ਉਹਤੇ ਰੋਜ਼ ਇਹ ਲਿਖਿਆ ਕਰੋ ਮੈਂ ਆਹ ਕਰਨਾ ਹੈ, ਅੱਜ ਮੈਂ ਕੀਤਾ। ਜੇ ਕੋਈ ਕਹੇ ਤੂੰ ਨਹੀਂ ਪੜ੍ਹ ਸਕਦੀ, ਨਾ, ਮੈਂ ਪੜ੍ਹੂੰਗੀ, ਮੈਂ ਡਾਕਟਰ ਬਣੂੰਗੀ, ਮੈਂ ਪੁਲਿਸ ਵਾਲੀ ਬਣੂੰਗੀ, ਮੈਂ ਫੌਜ 'ਚ ਭਰਤੀ ਹੋਊਂਗੀ, ਮੈਂ ਪਾਇਲਟ ਬਣੂੰਗੀ, ਮੈਂ IAS ਬਣੂੰਗੀ, ਮੈਂ PCS ਬਣੂੰਗੀ, ਠੀਕ ਹੈ, ਵੀ ਮੈਂ ਕੁਛ ਨਾ ਕੁਝ ਬਣੂੰਗੀ। ਕਿਉਂਕਿ ਧੀਆਂ ਜਿਹਦੇ ਘਰ ਵਿੱਚ ਹੁੰਦੀਆਂ ਨੇ, ਲੋਕ ਨਾ ਬਹੁਤ ਸਮਝਣ ਲੱਗ ਜਾਂਦੇ ਨੇ, ਇਹ ਵੀ ਕਿਸੇ ਦੀ ਧੀ ਹੈ, ਦੇਖੋ ਤੁਹਾਨੂੰ ਫ੍ਰੀ ਪੜ੍ਹਾ ਰਹੀ ਹੈ, ਠੀਕ ਹੈ ਨਾ। ਜਦੋਂ ਇਹ ਕਿਸੇ ਜ਼ਿੰਮੇਵਾਰੀ ਪੈਂਦੀ ਹੈ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਇਸ ਕਰਕੇ ਥੋੜ੍ਹੇ ਜਿਹੇ ਮੁੰਡੇ ਤਾਂ ਹੁੰਦੇ ਨੇ, ਉਹ ਕਰ ਦਿੰਦੇ ਨੇ, ਪਰ ਧੀਆਂ ਬਿਨਾਂ ਜ਼ਿੰਦਗੀ 'ਚ ਕੁਛ ਨਹੀਂ ਹੈਗਾ। ਹੁਣ ਜਦੋਂ ਕਈ ਵਾਰ ਕਿਤੇ ਘਰੇ ਕੁੜੀ ਹੋ ਜਾਂਦੀ ਹੈ ਨਾ, ਅਗਲਾ ਕੋਈ ਜਾਂਦੀ ਹੈ ਪਤਾ ਲੈਣ ਵੀ ਅੱਜ ਮੈਂ ਬੇਬੇ ਬੈਠੀ ਹੈ, ਜੇ ਰੱਬ ਜਵਾਕ ਦੇ ਦਿੰਦਾ ਪੱਥਰ ਦੇਤਾ। ਇਹ ਉਹ ਪੱਥਰ ਨੇ ਜਿਹੜੀਆਂ IAS ਨੇ, IPS ਨੇ, PCS ਨੇ, ਵੱਡੇ ਵੱਡੀਆਂ ਪਾਇਲਟ ਨੇ, ਵੱਡੇ ਵੱਡੇ ਖਿਡਾਰੀ ਨੇ, ਠੀਕ ਹੈ ਨਾ। ਇਹ ਇੱਕ ਔਰਤ ਹੀ ਔਰਤ ਨੂੰ ਜਨਮ ਦੇ ਕੇ ਇਹ ਕਹਿੰਦੀ ਹੈ ਜੇ ਰੱਬ ਜਵਾਕ ਦੇ ਦਿੰਦਾ ਨਾ, ਜੇ ਔਰਤ ਹੋਊਗੀ ਤਾਂ ਵਿਆਹ ਹੋਣਗੇ ਤਾਂ ਅੱਗੇ ਬੱਚੇ ਹੋਣਗੇ, ਜੇ ਔਰਤ ਹੀ ਨਹੀਂ ਹੋਊਗੀ ਕਿੱਥੋਂ ਸਾਡੀ ਦੁਨੀਆ ਦਾ ਅੰਤ ਹੋਊਗਾ, ਕਿੱਥੋਂ ਅਸੀਂ ਸੰਸਾਰ ਅੱਗੇ ਜਾਵਾਂਗੇ, ਠੀਕ ਹੈ ਨਾ। ਮੈਂ ਤਾਂ ਇਹ ਕਹਿਣਾ, ਪਰਮਾਤਮਾ ਨੂੰ ਬੇਨਤੀ ਕਰਦਾ ਵੀ ਧੀ ਹਰ ਇੱਕ ਘਰ 'ਚ ਹੋਵੇ, ਹਰ ਬੰਦੇ ਨੂੰ ਅਕਲ ਆਉਂਦੀ ਹੈ, ਨਾਲੇ ਪਤਾ ਲੱਗਦਾ।
ਨਾ ਚਾਹੀਦੀ ਇੱਕ ਤਾਂ ਪੁੱਤ ਜ਼ਰੂਰ ਚਾਹੀਦੀ।
ਬੇਬੇ ਚਾਹੀਦਾ ਹੈਗੀ ਹੈ, ਅਸੀਂ ਜੋ ਦੇਖਦੇ ਹਾਂ ਕੋਈ ਬੁੜੀ ਜਗ੍ਹਾ ਕਿਸੇ ਕੋਲ ਬੱਚਾ ਹੁੰਦਾ, ਕੁੜੀ ਹੋ ਜੇ, ਜੇ ਰੱਬ ਜਵਾਕ ਦੇ ਦਿੰਦਾ, ਕਿਉਂ ਜੀ ਕਹਿੰਦੇ ਨੇ ਨਾ ਗੱਲ ਇਹ, ਜੇ ਰੱਬ ਜਵਾਕ ਦੇ ਦਿੰਦਾ, ਕਹਿੰਦੇ ਨੇ ਕਿ ਨਾ ਕਹਿੰਦੇ ਨੇ?
ਹਾਂ ਹਾਂ ਹਾਂ, ਉਹ ਤਾਂ ਗੱਲ। ਹਾਂ ਹਾਂ
ਤੂੰ ਵੀ ਕਿਤੇ ਕਦੇ ਘਰੇ ਜਾਂਦੀ ਬੇਬੇ, ਤੁਸੀਂ ਵੀ ਕਹਿੰਦੇ ਹੋਗੇ ਲੈ ਨਹੀਂ ਜੇ ਰੱਬ ਜਵਾਕ ਦੇ ਦਿੰਦਾ, ਕਹਿ ਦਿੰਦੇ ਨੇ ਨਾ।
ਹਾਂ, ਨਾ ਹਾਂ, ਕਹਿੰਦੇ ਪੁੱਤ, ਕਹਿੰਦੇ ਤਾਂ ਕਹਿੰਦੇ ਤਾਂ ਹੈਗੇ ਆ।
ਫਿਰ ਹੁਣ ਤੁਸੀਂ ਵੀ ਤਾਂ ਕਿਸੇ ਧੀ ਸੀ, ਜੇ ਤੂੰ ਬੇਬੇ ਕਿਸੇ ਧੀ ਸੀ ਤਾਂ ਤੇਰਾ ਵਿਆਹ ਹੋਇਆ, ਤਾਂ ਬੱਚੇ ਹੋਏ, ਅੱਗੇ ਧੀਆਂ ਪੁੱਤ ਹੋਏ, ਠੀਕ ਹੈ ਨਾ।
ਹਾਂ ਹਾਂ, ਗੱਲ ਸੱਚੀ।
ਇਹ ਸਾਡੇ ਲੋਕਾਂ ਦੀ ਸੋਚ ਹੈ ਬੇਟਾ, ਜ਼ਿੰਦਗੀ 'ਚ ਘਬਰਾਉਣਾ ਨਹੀਂ।
ਨਾ ਉਹ ਮੇਰੀ ਪੋਤੀ ਆ ਪੁੱਤ, ਜਿੱਦੇ ਹੋਈ ਆ ਮੈਂ ਤਾਂ ਬੜਾ ਚਾਅ ਕਰਿਆ, ਉਹ ਬੈਠੀ ਆ।
ਅੱਛਾ, ਕਿਹੜੀ?
ਹਾਂ, ਆਪ ਹੀ। ਹਾਂ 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 ਹਾਂ, ਹੁਣ ਮੈਂ
ਆਹਾ ਗੋਲ ਮਟੋਲ ਜੀ। ਅੱਛਾ
ਉਹਨਾਂ ਦੇ ਦੋ ਬੇਟੇ ਨੇ,
ਕਹਿੰਦੀ ਹਾਂ ਮੇਰੇ ਬੜੇ ਨੂੰ ਵੀ
ਅੱਛਾ
ਦੋ ਬੇਟਿਆਂ ਦੇ ਸਿਰਫ ਇੱਕੋ ਹੀ ਬੇਟੀ ਹੈ, ਇੱਕ ਹੁਣ ਬੱਚਾ ਹੈ ਨਹੀਂ ਉਹਨਾਂ ਦਾ, ਇਹ ਵੀ ਬਹੁਤ
ਹਾਂ, ਮੈਂ ਤਾਂ ਬੜੇ ਨੂੰ ਵੀ ਐਂ ਕਹਿੰਦੀ ਹਾਂ, ਰੱਬਾ ਧੀਏ ਦੀ ਦੇ।
ਅੱਛਾ, ਚਲੋ ਜੇ ਬੱਚਾ ਹੋਰ ਹੈ ਨਹੀਂ ਕੋਈ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੇ ਗਾਹਾਂ ਨੂੰ ਜੁੜਦੇ ਹੋ ਜਾਣਾ,
ਕੱਲਾ ਵੀਰੇ
ਹਾਂ,
ਨਹੀਂ, ਛੋਟੇ ਕੋਲ ਤਾਂ ਹੈ ਨਹੀਂ
ਮੈਂ ਤਾਂ ਮੁੰਡੇ ਨੂੰ
ਛੋਟੇ ਬੜੇ
ਜਿਹਦੇ ਚਾਚਾ
ਠੀਕ ਹੈ ਨਾ। ਠੀਕ ਹੈ ਪੁੱਤ, ਘਬਰਾਉਣਾ ਪੁੱਤ, ਹਮੇਸ਼ਾ ਜ਼ਿੰਦਗੀ ਖੁਸ਼ ਰਹਿਣਾ, ਹੱਸਦੇ ਰਹਿਣਾ।
ਕੋਲ ਨਹੀਂ ਹੈਗਾ। ਹਾਂ ਹਾਂ, ਆਈ ਮੇਰੇ ਭਤੀਜਾ ਹੋ ਗਿਆ, ਇਹਦੇ ਬਾਅਦ ਡੈਡੀ ਦਾ
ਅੱਛਾ
ਆਪਾਂ ਵੀਰੇ ਜਿਹੜਾ ਕਿਰਾਇਆ ਲਿਆ ਸੀਗਾ, ਉਹਦੇ ਵਿੱਚੋਂ ਅੱਧਾ ਹੀ ਉਹ ਕਰਿਆ ਸੀਗਾ,
ਮੋਢੇ ਤੇ ਹੱਥ ਮਾਰਿਆ, ਕਹਿੰਦਾ ਫੇਰ ਕੀ ਹੋ ਗਿਆ ਜੇ ਕੁੜੀ ਹੋ ਗਈ।
ਅੱਛਾ, ਆ ਦੇਖ ਲਓ,
200 ਲਿਆ ਸੀ, ਮੈਂ 100 ਦੇ ਦੇਣਾ।
ਹਾਂ।
ਠੀਕ ਆ ਵੀਰੇ।
ਆ ਦੇਖ ਲਓ ਬਾਈ, ਇਹਦੇ ਵਿੱਕੀ ਹੋਣਾ ਬਾਈ, ਆ ਜਾ ਉਰੇ ਇੱਕ ਮਿੰਟ, ਉਰੇ ਆ ਜਾ ਤੂੰ, ਨਾ ਨਾ ਨਾ, ਉਰੇ ਆ ਜਾ, ਕੋਲੇ ਆ ਜਾ ਤੇ ਵਿੱਕੀ ਰੀਲ ਬਣਾਈ ਬਾਈ।
ਨਾ ਕੋਈ ਗੱਲ ਨਹੀਂ।
ਆ ਦੇਖੋ, ਆ ਬਾਈ ਨਾ ਰੇੜੀ ਤੇ ਕੂਲਰ ਛੱਡਣ ਆਇਆ ਸੀਗਾ। ਜਦੋਂ ਬਾਈ ਨੇ ਦੇਖਿਆ ਵੀ ਬਾਈ ਹੋਰਾਂ ਨੇ ਸੇਵਾ ਕਰਨੀ ਹੈ, ਇਹਨੇ ਬਾਈ ਨੇ 200 ਲਿਆ ਸੀ ਕਿਰਾਏ ਦਾ, 100 ਰੁਪਇਆ ਛੱਡਤਾ, ਕਹਿੰਦਾ ਬੱਚਿਆਂ ਨੂੰ ਦੇ ਦਿਓ। ਆਹ ਹੁੰਦੀ ਆ ਬਾਈ ਇਨਸਾਨੀਅਤ। ਬਾਈ ਨਜ਼ਾਰਾ ਲਿਆਦਾ ਯਾਰ, ਖੁਸ਼ ਕਰਤਾ। ਸਾਡੇ ਵਾਸਤੇ ਤੇਰਾ 100 ਰੁਪਿਆ ਹੀ 1 ਲੱਖ ਵਰਗਾ, 100 ਹੀ 1 ਲੱਖ ਵਰਗਾ। ਆਹ ਲਓ ਜੀ, ਤੁਸੀਂ ਰੱਖ ਲਓ, ਕੋਈ ਕਾਪੀ ਪੈਨ ਪੈਨਸਲ ਲੋੜ ਹੁੰਦੀ ਆ ਲੈ ਲਿਓ। ਠੀਕ ਹੈ ਜੀ, ਇਹਨੂੰ ਸਾਂਭ ਲਿਓ। ਕੋਈ ਹੋਰ ਵੀ ਸਾਡੇ ਕੋਲੇ ਕਿਸ ਤਰ੍ਹਾਂ ਕੋਈ ਡੋਨੇਸ਼ਨ ਆਈ ਸੀ, ਕੋਸ਼ਿਸ਼ ਕਰਾਂਗੇ ਥੋੜੀ ਮਦਦ ਕਰਨ। ਇੱਕ ਆਪਣੇ 'ਚ ਕਮੀ ਕੀ ਹੁੰਦੀ ਆ ਬੱਚਿਆਂ 'ਚ ਨਾ, ਕਿਸੇ 'ਚ ਵੀ ਆ, ਜੇ ਕੋਈ ਡੋਨੇਸ਼ਨ ਵਗੈਰਾ ਕੋਈ, ਜਿਵੇਂ ਜੇ ਕਿਸੇ ਕੋਲ ਬੱਚੇ ਕੋਲੇ ਘਰੇ ਕੋਈ ਚੀਜ਼ ਹੈ ਜਾਂ ਕੋਈ ਬੰਦਾ ਦੇਣ ਆਉਂਦਾ, ਤਾਂ ਉਹ ਨਾਲ ਦੇ ਬੱਚੇ ਨੂੰ ਦੇ ਦਿਓ ਵੀ ਮੇਰੇ ਕੋਲੇ ਭੈਣੇ ਆਹ ਚੀਜ਼ ਹੈਗੀ ਹੈ। ਫਰਜ਼ ਕਰੋ ਕੋਈ ਘਰੋਂ ਤੁਹਾਡੇ 'ਚ ਵਧੀਆ ਹੈ, ਕਿਤੇ ਮਾਂ ਬਾਪ ਵਧੀਆ ਪੈਸਾ ਮੰਗਦਾ, ਕੋਈ ਬੂਟ ਚੱਪਲਾਂ ਲਾ ਦਿੰਦਾ ਕਿ ਭੈਣੇ ਮੇਰੇ ਕੋਲੇ ਹੈਗੀ, ਵੀ ਸਾਰੇ ਨੂੰ ਦੇ ਦਿਓ, ਵੀ ਮੈਡਮ ਨੂੰ ਦੇ ਦਿਓ। ਉੱਥੇ ਨਾ ਸਮਝਿਆ ਕਰੋ ਜੇ ਬੰਦਾ ਕੋਈ ਸਾਨੂੰ ਫ੍ਰੀ ਚੀਜ਼ ਦੇ ਗਿਆ ਵੀ ਅਸੀਂ ਆਪਣੇ ਕੋਲੇ।